ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਅਗਲੇ ਹਫਤੇ ਦੇ ਰਾਸ਼ੀਫਲ ਦੇ ਬਾਰੇ ਕਿ ਜਿਹੜਾ ਅਗਲਾ ਹਫਤਾ ਹੈ 28 ਤਰੀਕ ਤੋਂ ਲੈ ਕੇ 3 ਅਗਸਤ ਤੱਕ ਕਿਵੇਂ ਦਾ ਰਹਿਣ ਵਾਲਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ 12 ਹੀ ਰਾਸ਼ੀਆਂ ਦੇ ਉੱਪਰ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਸਭ ਤੋਂ ਪਹਿਲੀ ਰਾਸ਼ੀ ਹੈ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਇਹ ਹਫਤਾ ਸਿਹਤ ਦੇ ਪੱਖ ਤੋਂ ਆਮ ਨਾਲੋਂ ਥੋੜਾ ਚੰਗਾ ਹੀ ਰਹਿਣ ਵਾਲਾ ਹੈ। ਹਫਤੇ ਦੀ ਸ਼ੁਰੂਆਤ ਚੰਗੀ ਹੋਵੇਗੀ। ਤੁਸੀਂ ਮਾਨਸਿਕ ਤੇ ਸਰੀਰਕ ਦੋਵਾਂ ਹੀ ਰੂਪਾਂ ਤੋਂ ਸਿਹਤਮੰਦ ਰਹੋਗੇ। ਇਸ ਦੌਰਾਨ ਮਸਤੀ ਅਤੇ ਪਾਰਟੀ ਦੇ ਦੌਰਾਨ ਤੁਹਾਨੂੰ ਸ਼ਰਾਬ ਦੀ ਵਰਤੋਂ ਤੋਂ ਬਚਣਾ ਚਾਹੀਦਾ ਹੈ, ਨਹੀਂ ਤਾਂ ਸਿਹਤ ਖਰਾਬ ਹੋ ਸਕਦੀ ਹੈ। ਇਸ ਹਫਤੇ ਇਸ ਰਾਸ਼ੀ ਦੇ ਜਾਤਕ, ਖਾਸ ਤੌਰ ਤੇ ਮਹਿਲਾ ਜਾਤਕਾਂ ਨੂੰ ਕੁਝ ਬੋਲਦੇ ਹੋਏ ਤੇ ਵਿੱਤੀ ਲੈਣ ਦੇਣ ਕਰਦੇ ਸਮੇਂ ਖਾਸ ਸਾਵਧਾਨੀ ਵਰਤਣ ਦੀ ਜ਼ਰੂਰਤ ਹੋਵੇਗੀ, ਕਿਉਂਕਿ ਤੁਹਾਡੀ ਮਾਸੂਮੀਅਤ ਦੇ ਕਾਰਨ ਘਰ ਵਿੱਚ ਕੋਈ ਵਿਅਕਤੀ ਤੁਹਾਡੇ ਤੋਂ ਆਰਥਿਕ ਸਹਿਯੋਗ ਜੇਕਰ ਮੰਗਦਾ ਹੈ, ਤੁਸੀਂ ਉਸ ਨੂੰ ਚਾਹੁੰਦੇ ਹੋਏ ਵੀ ਮਨਾ ਨਹੀਂ ਕਰ ਸਕਦੇ। ਇਸ ਹਫਤੇ ਪਰਿਵਾਰ ਦੇ ਮੈਂਬਰਾਂ ਨੂੰ ਆਪਣੇ ਉੱਤੇ ਕਾਬੂ ਰੱਖਦੇ ਹੋਏ ਆਪਣੇ ਨਿਯਮ ਥੋਪਣ ਅਤੇ ਉਹਨਾਂ ਦੀ ਗੱਲਬਾਤ ਨਾ ਸੁਣਨ ਦੀ ਤੁਹਾਡੀ ਪ੍ਰਵਿਰਤੀ ਤੁਹਾਡੇ ਹੀ ਵਿਰੁੱਧ ਜਾ ਸਕਦੀ ਹੈ। ਇਸ ਕਾਰਨ ਤੁਹਾਡੇ ਘਰ ਦੇ ਮੈਂਬਰਾਂ ਨਾਲ ਝਗੜਾ ਸੰਭਵ ਹੈ ਜੀ। ਜੇਕਰ ਤੁਸੀਂ ਨਾ ਚਾਹੁੰਦਿਆਂ ਹੋਇਆਂ ਵੀ ਆਲੋਚਨਾ ਦਾ ਸਾਹਮਣਾ ਤੁਹਾਨੂੰ ਕਰਨਾ ਪੈ ਜਾਂਦਾ ਹੈ ਤਾਂ ਬਚ ਕੇ ਰਹੋ। ਇਸ ਹਫਤੇ ਤੁਹਾਨੂੰ ਆਪਣੀ ਤਰੱਕੀ ਦੇ ਲਿਹਾਜ਼ ਤੋਂ ਕਈ ਮੌਕੇ ਮਿਲਣਗੇ, ਇਸ ਲਈ ਤੁਸੀਂ ਚੰਗੀ ਤਰ੍ਹਾਂ ਸੋਚ ਵਿਚਾਰ ਕੇ ਉਹਨਾਂ ਤੋਂ ਲਾਭ ਲੈਣ ਦੀ ਕੋਸ਼ਿਸ਼ ਕਰ ਲੈਣੀ ਹੈ ਤੇ ਚੰਗਾ ਮੁਨਾਫਾ ਕਮਾ ਸਕਦੇ ਹੋ। ਕਈ ਵਿਦਿਆਰਥੀਆਂ ਦੀ ਸਿਹਤ ਖਰਾਬ ਹੋ ਸਕਦੀ ਹੈ, ਜਿਸ ਦੇ ਕਾਰਨ ਪੜ੍ਹਾਈ ਲਿਖਾਈ ਵਿੱਚ ਧਿਆਨ ਦੇਣ ਵਿੱਚ ਪਰੇਸ਼ਾਨੀ ਹੋ ਸਕਦੀ ਹੈ। ਸੋ ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, 41 ਵਾਰ ਨਰਸਿੰਘਾ ਨਮः ਮੰਤਰ ਦਾ ਜਾਪ ਰੋਜ਼ ਹੀ ਕਰੋ। ਅਗਲੀ ਰਾਸ਼ੀ ਹੈ ਜੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਜੀ ਇਸ ਹਫਤੇ ਤੁਹਾਡਾ ਇਮਿਊਨਿਟੀ ਸਿਸਟਮ ਇਸ ਸਮੇਂ ਬੇਹੱਦ ਕਮਜ਼ੋਰ ਹੋ ਜਾਵੇਗਾ। ਇਸ ਲਈ ਜ਼ਰੂਰੀ ਲੱਗੇ ਤਾਂ ਬਿਮਾਰ ਹੋਣ ਤੋਂ ਪਹਿਲਾਂ ਜ਼ਰੂਰੀ ਦਵਾਈ ਲੈ ਲਓ, ਪਰੰਤੂ ਤੁਹਾਨੂੰ ਹਰ ਸਰੀਰਕ ਸਮੱਸਿਆ ਦਾ ਘਰ ਤੇ ਲਿਹਾਜ਼ ਕਰਨ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਨਾਲ ਹੀ ਨਾਲ ਤੁਸੀਂ ਚੰਗਾ ਲਾਭ ਇਸ ਸਮੇਂ ਆਪਣੇ ਕਾਰੋਬਾਰ ਤੋਂ ਲੈ ਸਕਦੇ ਹੋ। ਇਸ ਦੇ ਲਈ ਘਰ ਵਿੱਚ ਵੱਡਿਆਂ ਦੀ ਸਲਾਹ ਤੋਂ ਬਾਅਦ ਹੀ ਕਿਸੇ ਵੀ ਫੈਸਲੇ ਤੇ ਪਹੁੰਚਣਾ ਚਾਹੀਦਾ ਹੈ। ਇਸ ਹਫਤੇ ਤੁਹਾਡੇ ਸਾਹਮਣੇ ਅਜਿਹੀਆਂ ਕਈ ਸਥਿਤੀਆਂ ਪੈਦਾ ਹੋ ਜਾਣਗੀਆਂ ਜਿਨ੍ਹਾਂ ਦੇ ਨਾਲ ਤੁਹਾਡੇ ਆਪਣੇ ਖੜੇ ਦਿਖਾਈ ਦੇਣਗੇ। ਇਹ ਸਮਾਂ ਤੁਹਾਨੂੰ ਲੋੜ ਦੇ ਸਮੇਂ ਦੋਸਤਾਂ ਅਤੇ ਪਰਿਵਾਰ ਦੇ ਸਹਿਯੋਗ ਦੇਣ ਦਾ ਸਮਾਂ ਰਹੇਗਾ। ਜਿਹੜੇ ਜਾਤਕ ਵਿਦੇਸ਼ ਨਾਲ ਜੁੜਿਆ ਵਪਾਰ ਕਰਦੇ ਹਨ, ਕੈਰੀਅਰ ਵਿੱਚ ਅੱਗੇ ਵਧਣ ਲਈ ਕਾਨੂੰਨੀ ਪਰਚਿਆਂ ਤੇ ਚੱਲਦੇ ਪਰੇਸ਼ਾਨੀ ਹੋ ਸਕਦੀ ਹੈ। ਇਸ ਲਈ ਆਪਣੇ ਜਿਹੜੇ ਜ਼ਰੂਰੀ ਦਸਤਾਵੇਜ਼ ਹਨ ਉਹਨਾਂ ਦਾ ਧਿਆਨ ਰੱਖੋ ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਪੜ੍ਹਾਈ ਕਰਨ ਦਾ ਸੁਪਨਾ ਵੇਖ ਰਹੇ ਹੋ, ਇਹ ਸੁਪਨਾ ਵੀ ਤੁਹਾਡਾ ਹੁਣ ਸਾਕਾਰ ਹੋ ਜਾਵੇਗਾ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਹਰ ਰੋਜ਼ 33 ਵਾਰ ਓਮ ਸ਼੍ਰੀ ਲਕਸ਼ਮੀ ਭਇਓ ਨਮः ਮੰਤਰ ਦਾ ਜਾਪ ਕਰਨਾ ਹੈ।
ਅਗਲੀ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ, ਇਸ ਹਫਤੇ ਆਪਣੇ ਜੀਵਨ ਸਾਥੀ ਦੀ ਸਿਹਤ ਦਾ ਠੀਕ ਤਰ੍ਹਾਂ ਨਾਲ ਧਿਆਨ ਰੱਖਦੇ ਹੋਏ ਉਹਨਾਂ ਦੀ ਦੇਖਭਾਲ ਕਰੋ, ਕਿਉਂਕਿ ਸੰਭਵ ਹੈ ਉਹਨਾਂ ਦਾ ਅਚਾਨਕ ਤੋਂ ਬਿਮਾਰ ਪੈ ਜਾਣਾ ਪਰਿਵਾਰਕ ਸ਼ਾਂਤੀ ਨੂੰ ਭੰਗ ਕਰ ਸਕਦਾ ਹੈ, ਤੁਹਾਨੂੰ ਚੰਗਾ ਖਾਣ ਪੀਣ ਤੋਂ ਵੰਚਿਤ ਕਰ ਦਿਓ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਇਸ ਲਈ ਤੁਸੀਂ ਆਪਣੇ ਪੈਸੇ ਦਾ ਸਹੀ ਇਸਤੇਮਾਲ ਕਰਨਾ ਹੈ ਤੇ ਵੱਡਿਆਂ ਤੇ ਬਜ਼ੁਰਗਾਂ ਦੀ ਸਲਾਹ ਲੈ ਸਕਦੇ ਹੋ। ਪਰਿਵਾਰ ਵਿੱਚ ਇਸ ਹਫਤੇ ਆਪਣੇ ਭੈਣ ਭਰਾ ਦਾ ਸਹਿਯੋਗ ਤੁਹਾਨੂੰ ਪ੍ਰਾਪਤ ਨਹੀਂ ਹੋਵੇਗਾ, ਜਿਸ ਦੇ ਕਾਰਨ ਫੈਸਲੇ ਲੈਣ ਵਿੱਚ ਕਾਫੀ ਪਰੇਸ਼ਾਨੀ ਤੁਹਾਨੂੰ ਆ ਸਕਦੀ ਹੈ। ਅਜਿਹੇ ਵਿੱਚ ਤੁਹਾਡੇ ਲਈ ਬਿਹਤਰ ਹੈ ਆਪਣੇ ਸੰਬੰਧ ਚੰਗੇ ਬਣਾਉਣ ਲਈ ਨਿਰੰਤਰ ਯਤਨ ਕਰਦੇ ਰਹੋ ਤੇ ਠੀਕ ਅਜਿਹਾ ਹਫ਼ਤਾ ਤੁਹਾਨੂੰ ਮਹਿਸੂਸ ਹੋਵੇਗਾ ਕਿ ਰਣਨੀਤੀ ਵਿੱਚ ਤੁਸੀਂ ਚੰਗੇ ਦਿਖਾਈ ਦਿਓਗੇ। ਵਿਦਿਆਰਥੀ ਦੀ ਹਰ ਸਫਲਤਾ ਉਹਨਾਂ ਦੇ ਆਤਮ ਵਿਸ਼ਵਾਸ ਤੇ ਸਿੱਧੇ ਤੌਰ ਤੇ ਅਸਰ ਕਰੇਗੀ। ਵਿਦਿਆਰਥੀਆਂ ਨੂੰ ਢੁਕਵਾਂ ਫੈਸਲਾ ਲੈਣ ਵਿੱਚ ਮੁਸ਼ਕਿਲ ਹੋ ਸਕਦੀ ਹੈ ਤੇ ਉਹ ਆਪਣੇ ਵੱਡਿਆਂ ਤੋਂ ਤੇ ਜਾਂ ਫਿਰ ਆਪਣੇ ਸੀਨੀਅਰ ਤੋਂ ਸਲਾਹ ਲੈ ਸਕਦੇ ਹਨ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਹਰ ਰੋਜ਼ 41 ਵਾਰ ਓਮ ਬੁੱਧਾਏ ਨਮः ਮੰਤਰ ਦਾ ਜਾਪ ਕਰੋ। ਅਗਲੀ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ, ਇਸ ਹਫਤੇ ਤੁਹਾਨੂੰ ਆਪਣੇ ਥਕਾਵਟ ਭਰੇ ਕੰਮਾਂ ਵਿੱਚੋਂ ਸਮਾਂ ਕੱਢ ਕੇ ਅੱਗੇ ਜਾਣਾ ਚਾਹੀਦਾ ਹੈ ਤੇ ਕੁਝ ਚੰਗੇ ਦੋਸਤ ਤੇ ਪਰਿਵਾਰ ਨਾਲ ਖੁਸ਼ੀ ਦੇ ਪਲ ਬਿਤਾਉਣੇ ਚਾਹੀਦੇ ਹਨ। ਇਸ ਨਾਲ ਤੁਹਾਨੂੰ ਅੰਦਰੂਨੀ ਖੁਸ਼ੀ ਵੀ ਮਿਲ ਜਾਵੇਗੀ, ਕਾਰਜ ਸਮਰੱਥਾ ਵਿੱਚ ਵਾਧਾ ਕਰਨ ਦੇ ਮੌਕੇ ਵੀ ਮਿਲ ਜਾਣਗੇ। ਇਸ ਲਈ ਆਪਣੇ ਸਰੀਰ ਨੂੰ ਕੁਝ ਆਰਾਮ ਦਿਓ, ਇਹ ਤੁਹਾਡੇ ਲਈ ਬਹੁਤ ਵਧੀਆ ਰਹੇਗਾ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਜਿਸ ਨਾਲ ਤੁਸੀਂ ਕੋਈ ਨਵਾਂ ਘਰ ਜਾਂ ਵਾਹਨ ਖਰੀਦਣ ਦੀ ਯੋਜਨਾ ਬਣਾ ਸਕਦੇ ਹੋ। ਨਵੇਂ ਸਮਾਨ ਦੀ ਖਰੀਦਦਾਰੀ ਦੇ ਨਾਲ ਘਰ ਦੇ ਮੈਂਬਰ ਤੁਹਾਡੇ ਤੇ ਕਾਫੀ ਖੁਸ਼ ਹੋ ਜਾਣਗੇ। ਇਸ ਹਫਤੇ ਤੁਹਾਡਾ ਕੋਈ ਦੋਸਤ ਜਾਂ ਕਰੀਬੀ ਤੁਹਾਨੂੰ ਅਜਿਹੇ ਸਮੇਂ ਤੇ ਧੋਖਾ ਦੇ ਸਕਦਾ ਹੈ ਜਦੋਂ ਤੁਹਾਨੂੰ ਉਹਨਾਂ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੋਵੇਗੀ। ਇਸ ਲਈ ਦੂਜਿਆਂ ਤੇ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਦੇ ਲਈ ਹੱਦ ਤੋਂ ਜ਼ਿਆਦਾ ਨਿਰਭਰ ਹੋਣ ਤੋਂ ਬਚ ਜਾਓ, ਨਹੀਂ ਤਾਂ ਪਰੇਸ਼ਾਨੀ ਹੋਵੇਗੀ। ਇਸ ਸਮੇਂ ਸਕਾਰਾਤਮਕ ਤਬਦੀਲੀਆਂ ਵੇਖਣ ਨੂੰ ਮਿਲ ਸਕਦੀਆਂ ਹਨ। ਇਸ ਹਫਤੇ ਤੁਹਾਡੀ ਉਚੇਰੀ ਵਿੱਦਿਆ ਔਸਤ ਨਾਲੋਂ ਬਿਹਤਰ ਹੋ ਸਕਦੀ ਹੈ। ਲੰਮੇ ਸਮੇਂ ਤੋਂ ਇਸ ਖੇਤਰ ਵਿੱਚ ਵਧੀਆ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਪੂਰੀ ਸਫਲਤਾ ਮਿਲਣ ਦੀ ਸੰਭਾਵਨਾ ਹੈ। ਤੁਹਾਨੂੰ ਸਲਾਹ ਇਹੀ ਹੈ ਕਿ ਇੱਧਰ ਉੱਧਰ ਦੀਆਂ ਗੱਲਾਂ ਵਿੱਚ ਸਮਾਂ ਬਰਬਾਦ ਨਾ ਕਰੋ, ਆਪਣਾ ਭਵਿੱਖ ਬਣਾਉਣ ਵਾਲੇ ਕੰਮਾਂ ਤੇ ਧਿਆਨ ਦਿਓ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਹਰ ਰੋਜ਼ 11 ਵਾਰ ਓਮ ਚੰਦਰਾਏ ਨਮः ਮੰਤਰ ਦਾ ਜਾਪ ਕਰਨਾ ਹੈ। ਅਗਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ, ਇਸ ਹਫਤੇ ਤੁਹਾਨੂੰ ਅਨੁਭਵ ਹੋਵੇਗਾ ਕਿ ਆਸ-ਪਾਸ ਦੇ ਲੋਕ ਤੁਹਾਡੇ ਤੋਂ ਜ਼ਿਆਦਾ ਉਮੀਦਾਂ ਲਾ ਕੇ ਬੈਠੇ ਹਨ। ਅਜਿਹੇ ਵਿੱਚ ਉਹਨਾਂ ਦੀ ਹਰ ਮੰਗ ਨੂੰ ਪੂਰਾ ਕਰਨ ਲਈ ਤੁਸੀਂ ਆਪਣੇ ਆਪ ਵਿੱਚ ਵਾਧੂ ਦਬਾਅ ਨੂੰ ਮਹਿਸੂਸ ਕਰੋਗੇ। ਤੁਹਾਨੂੰ ਇਹ ਸਮਝਣਾ ਹੋਵੇਗਾ, ਜਿੰਨਾ ਤੁਸੀਂ ਦੂਜਿਆਂ ਲਈ ਕਰ ਸਕਦੇ ਹੋ ਉਸ ਤੋਂ ਜ਼ਿਆਦਾ ਕਿਸੇ ਨਾਲ ਵਾਅਦਾ ਨਾ ਕਰੋ ਅਤੇ ਕੇਵਲ ਦੂਜਿਆਂ ਨੂੰ ਖੁਸ਼ ਕਰਨ ਦੇ ਚੱਕਰ ਵਿੱਚ ਖੁਦ ਨੂੰ ਬੇਕਾਰ ਦੇ ਤਣਾਅ ਦੇ ਨਾਲ ਥਕਾਓ ਨਾ। ਇਸ ਹਫਤੇ ਤੁਸੀਂ ਜਲਦੀ ਧਨ ਕਮਾਉਣ ਦੇ ਲਈ ਕਿਸੇ ਪ੍ਰਕਾਰ ਦਾ ਸ਼ਾਰਟਕਟ ਅਪਣਾ ਸਕਦੇ ਹੋ, ਜਿਸ ਨਾਲ ਤੁਸੀਂ ਨਾ ਚਾਹੁੰਦੇ ਹੋਏ ਖੁਦ ਨੂੰ ਕਿਸੇ ਗੈਰ ਕਾਨੂੰਨੀ ਮਾਮਲੇ ਦੇ ਵਿੱਚ ਫਸਾ ਸਕਦੇ ਹੋ। ਜੇਕਰ ਤੁਸੀਂ ਘਰ ਦੇ ਕੋਈ ਮੈਂਬਰ ਦੇ ਵਿਦੇਸ਼ ਜਾਣ ਦੇ ਇੱਛੁਕ ਹੋ ਤਾਂ ਇਹ ਸੁਪਨਾ ਵੀ ਤੁਹਾਡਾ ਸਾਕਾਰ ਹੋ ਸਕਦਾ ਹੈ। ਵਿਦੇਸ਼ ਵਿੱਚ ਵਸਣ ਦਾ ਤੁਹਾਡਾ ਸੁਪਨਾ ਵੀ ਪੂਰਾ ਹੋ ਜਾਵੇਗਾ। ਸਲਾਹ ਮਸ਼ਵਰਾ ਦੂਜਿਆਂ ਤੋਂ ਲੈਣ ਦੀ ਬਜਾਏ ਆਪਣੇ ਦਿਮਾਗ ਦਿਲ ਤੋਂ ਸੋਚੋ। ਦੂਜਿਆਂ ਦੀ ਸਲਾਹ ਲੈਣ ਤੋਂ ਤੁਹਾਨੂੰ ਰੁਕਣਾ ਹੀ ਚਾਹੀਦਾ ਹੈ। ਇਸ ਹਫਤੇ ਤੁਹਾਨੂੰ ਪਹਿਲੇ ਹਫਤੇ ਨਾਲੋਂ ਜ਼ਿਆਦਾ ਮਿਹਨਤ ਕਰਨੀ ਪੈ ਸਕਦੀ ਹੈ ਤੇ ਸਫਲਤਾ ਵੀ ਪ੍ਰਾਪਤ ਹੋਵੇਗੀ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, 11 ਵਾਰ ਹਰ ਰੋਜ਼ ਓਮ ਭਾਸਕਰਾਏ ਨਮः ਮੰਤਰ ਦਾ ਜਾਪ ਕਰਨਾ ਹੈ। ਅਗਲੀ ਰਾਸ਼ੀ ਹੈ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਘਰ ਤੇ ਦਫ਼ਤਰ ਵਿੱਚ ਥੋੜਾ ਦਬਾਅ ਤੁਹਾਡੇ ਅੰਦਰ ਗੁੱਸਾ ਭਰ ਸਕਦਾ ਹੈ। ਇਸ ਕਾਰਨ ਦੂਜਿਆਂ ਨਾਲ ਬਿਨਾਂ ਗੱਲ ਤੇ ਝਗੜਾ ਕਰਦੇ ਹੋਏ ਦਿਖੋਗੇ, ਜਿਸ ਨਾਲ ਤੁਹਾਡੀ ਛਵੀ ਖਰਾਬ ਹੋ ਜਾਵੇਗੀ, ਨਾਲ ਨਾਲ ਮਾਨਸਿਕ ਤਣਾਅ ਵਿੱਚ ਵਾਧਾ ਹੋ ਜਾਵੇਗਾ। ਇਸ ਹਫਤੇ ਆਪਣੇ ਮਾਤਾ-ਪਿਤਾ ਦੀ ਮਦਦ ਨਾਲ ਤੁਸੀਂ ਆਪਣੀ ਕਿਸੇ ਪਿਛਲੀ ਵਿੱਤੀ ਤੰਗੀ ਤੋਂ ਬਾਹਰ ਨਿਕਲਣ ਵਿੱਚ ਕਾਮਯਾਬ ਹੋ ਜਾਓਗੇ। ਨਾਲ ਹੀ ਨਾਲ ਆਪਣੀ ਸਥਿਤੀ ਵਿੱਚ ਸੁਧਾਰ ਕਰਨ ਤੋਂ ਬਾਅਦ ਸਹੀ ਦਿਸ਼ਾ ਵਿੱਚ ਆਪਣੇ ਯਤਨ ਕਰਨ ਵਿੱਚ ਸਫਲ ਹੋ ਜਾਓਗੇ। ਇਸ ਹਫਤੇ ਘਰ ਦੇ ਬੱਚਿਆਂ ਨੂੰ ਜ਼ਰੂਰਤ ਤੋਂ ਜ਼ਿਆਦਾ ਛੂਟ ਦੇਣਾ ਤੁਹਾਡੇ ਭਵਿੱਖ ਵਿੱਚ ਸਮੱਸਿਆ ਖੜ੍ਹੀ ਕਰ ਸਕਦਾ ਹੈ। ਇਸ ਲਈ ਸ਼ੁਰੂਆਤ ਤੋਂ ਹੀ ਉਹਨਾਂ ਉੱਤੇ, ਉਹਨਾਂ ਦੀ ਸੰਗਤ ਉੱਤੇ ਨਜ਼ਰ ਰੱਖਦੇ ਹੋ ਤਾਂ ਚੰਗੀ ਗੱਲ ਹੈ। ਇਸ ਹਫਤੇ ਕੈਰੀਅਰ ਵਿੱਚ ਤੁਹਾਨੂੰ ਇੱਛਾ ਅਨੁਸਾਰ ਨਤੀਜੇ ਮਿਲਣ ਦੀ ਪੂਰੀ ਉਮੀਦ ਹੈ। ਇਸ ਨੂੰ ਸਮੇਂ ਉਚਿਤ ਮਿਹਨਤ ਕਰਨ ਦੀ ਉਚਿਤ ਸਫਲਤਾ ਤੁਹਾਨੂੰ ਮਿਲ ਸਕਦੀ ਹੈ। ਇਸ ਲਈ ਇੱਧਰ ਉੱਧਰ ਦੀਆਂ ਗੱਲਾਂ ਜਾਂ ਘਰੇਲੂ ਮਾਮਲਿਆਂ ਵਿੱਚ ਪੈ ਕੇ ਆਪਣਾ ਸਮਾਂ ਖਰਾਬ ਨਾ ਕਰੋ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਹਰ ਰੋਜ਼ 41 ਵਾਰ ਓਮ ਨਮੋ ਨਾਰਾਇਣ ਮੰਤਰ ਦਾ ਜਾਪ ਕਰਨਾ ਹੈ। ਅਗਲੀ ਰਾਸ਼ੀ ਹੈ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਇਸ ਪੂਰੇ ਹੀ ਹਫਤੇ ਵਾਹਨ ਚਲਾਉਂਦੇ ਸਮੇਂ ਖਾਸ ਸਾਵਧਾਨੀ ਵਰਤਣ ਦੀ ਹਦਾਇਤ ਦਿੱਤੀ ਜਾਂਦੀ ਹੈ, ਕਿਉਂਕਿ ਤੁਹਾਡੀ ਜਰਾ ਜਿਹੀ ਲਾਪਰਵਾਹੀ ਤੁਹਾਡੇ ਲਈ ਹਾਨੀਕਾਰਕ ਸਾਬਿਤ ਹੋ ਸਕਦੀ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਇਸ ਦੌਰਾਨ ਸੰਭਾਵਨਾ ਹੈ ਕਿ ਤੁਹਾਡਾ ਜੀਵਨ ਸਾਥੀ ਤੁਹਾਨੂੰ ਆਰਥਿਕ ਮਦਦ ਦੇ ਕੇ ਤੁਹਾਨੂੰ ਮੁਸੀਬਤ ਵਿੱਚੋਂ ਕੱਢਣ ਵਿੱਚ ਮਦਦ ਕਰੇਗਾ। ਇਸ ਹਫਤੇ ਘਰ ਵਿੱਚ ਛੋਟੇ ਬੱਚੇ ਆਉਣ ਦੀ ਖੁਸ਼ਖਬਰੀ ਪਰਿਵਾਰ ਨੂੰ ਸ਼ਾਂਤੀ ਦੇ ਸਕਦੀ ਹੈ। ਪਰਿਵਾਰ ਦੇ ਮੈਂਬਰਾਂ ਵਿੱਚ ਭਾਈਚਾਰਾ ਵੱਧ ਸਕਦਾ ਹੈ। ਅਸੀਂ ਅਕਸਰ ਹੀ ਆਪਣੀ ਮਿਹਨਤ ਤੋਂ ਜ਼ਿਆਦਾ ਆਪਣੀ ਕਿਸਮਤ ਤੇ ਨਿਰਭਰ ਕਰਦੇ ਹਾਂ, ਆਪ ਵਾਪਰਨ ਦੀ ਉਡੀਕ ਕਰਦੇ ਹਾਂ। ਹਫਤੇ ਵਿੱਚ ਜ਼ਿਆਦਾ ਸੋਚਣ ਤੋਂ ਪਰਹੇਜ਼ ਕਰਨਾ ਹੈ। ਇਸ ਲਈ ਕੋਈ ਵੀ ਜੇਕਰ ਤੁਸੀਂ ਪ੍ਰਾਪਤੀ ਕਰਨਾ ਚਾਹੁੰਦੇ ਹੋ ਤਾਂ ਕਿਸਮਤ ਦੇ ਉਡੀਕ ਨਾ ਕਰੋ, ਬਾਹਰ ਨਿਕਲੋ ਤੇ ਨਵੇਂ ਮੌਕਿਆਂ ਦੀ ਤਲਾਸ਼ ਕਰੋ। ਜੇਕਰ ਤੁਸੀਂ ਘਰ ਤੋਂ ਦੂਰ ਰਹਿ ਕੇ ਪੜ੍ਹਾਈ ਕਰਦੇ ਹੋ ਤਾਂ ਤੁਹਾਨੂੰ ਘਰ ਵਾਲਿਆਂ ਦੀ ਯਾਦ ਕੁਝ ਰੁਕਾਵਟ ਪੈਦਾ ਕਰ ਸਕਦੀ ਹੈ। ਇਸ ਲਈ ਆਪਣੇ ਆਪ ਨੂੰ ਮਿਹਨਤ ਕਰਨ ਵੱਲ ਧਿਆਨ ਦਿਓ। ਘਰ ਵਾਲਿਆਂ ਦੇ ਨਾਲ ਫੋਨ ਤੇ ਗੱਲ ਕਰਕੇ ਆਪਣੀ ਵਿਆਕੁਲਤਾ ਨੂੰ ਸ਼ਾਂਤ ਕਰ ਸਕਦੇ ਹੋ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਹਰ ਰੋਜ਼ 11 ਵਾਰ ਓਮ ਮਹਾਲਕਸ਼ਮੀ ਨਮः ਮੰਤਰ ਦਾ ਜਾਪ ਕਰਨਾ ਹੈ।
ਅਗਲੀ ਰਾਸ਼ੀ ਹੈ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ, ਇਸ ਹਫਤੇ ਤੁਹਾਨੂੰ ਚੰਗੀ ਜ਼ਿੰਦਗੀ ਜਿਉਣ ਲਈ ਆਪਣੀ ਸਿਹਤ ਅਤੇ ਵਿਅਕਤੀਤਵ ਵਿੱਚ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰਨੀ ਹੋਵੇਗੀ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਹਰ ਪ੍ਰਕਾਰ ਦੇ ਮਾਨਸਿਕ ਤਣਾਅ ਤੋਂ ਮੁਕਤੀ ਮਿਲ ਸਕਦੀ ਹੈ। ਇਸ ਹਫਤੇ ਤੁਹਾਡਾ ਕੋਈ ਦੋਸਤ ਜਾਂ ਕਰੀਬੀ ਰਿਸ਼ਤੇਦਾਰ ਤੁਹਾਡੇ ਹਰ ਕਦਮ ਤੇ ਸਹਿਯੋਗ ਦੇ ਸਕਦਾ ਹੈ। ਹਰ ਪ੍ਰਕਾਰ ਦੀਆਂ ਆਰਥਿਕ ਮੁਸ਼ਕਲਾਂ ਵਿੱਚੋਂ ਨਿਕਲਣ ਵਿੱਚ ਤੁਹਾਡੀ ਮਦਦ ਕਰ ਦੇਵੇਗਾ। ਇਸ ਹਫਤੇ ਕੋਈ ਮੈਂਬਰ ਤੁਹਾਨੂੰ ਜ਼ਿਆਦਾ ਤਣਾਅ ਦੇ ਸਕਦਾ ਹੈ। ਝਗੜਾ ਕਰਨ ਦੀ ਬਜਾਏ ਆਪਣੇ ਹਾਲਾਤ ਤੇ ਕਾਬੂ ਰੱਖੋ ਤੇ ਇਕਾਗਰ ਹੋ ਜਾਓ, ਕਿਉਂਕਿ ਸਮੇਂ ਤੇ ਉਹਨਾਂ ਨੂੰ ਤਕਨੀਕੀ ਤੇ ਨੈਟਵਰਕਿੰਗ ਨਾਲ ਵਪਾਰ ਤੇ ਵਿਸਥਾਰ ਵਿੱਚ ਕਾਫੀ ਮਦਦ ਮਿਲ ਜਾਵੇਗੀ। ਪੜ੍ਹਾਈ ਲਿਖਾਈ ਦੇ ਖੇਤਰ ਵਿੱਚ ਵਿਦਿਆਰਥੀਆਂ ਨੂੰ ਪਿਛਲੀਆਂ ਗਲਤੀਆਂ ਤੋਂ ਸਿੱਖਿਆ ਲੈਂਦੇ ਹੋਏ ਅੱਗੇ ਪੜ੍ਹਾਈ ਵੱਲ ਧਿਆਨ ਕੇਂਦਰਿਤ ਕਰਨ ਦੀ ਜ਼ਿਆਦਾ ਜ਼ਰੂਰਤ ਹੈ। ਸੋ ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਸ਼ਨੀਵਾਰ ਨੂੰ ਰਾਹੂ ਗ੍ਰਹਿ ਦੇ ਲਈ ਹਵਨ ਕਰਵਾਓ। ਅਗਲੀ ਰਾਸ਼ੀ ਹੈ ਧਨ ਰਾਸ਼ੀ। ਧਨ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਤੁਸੀਂ ਇਸ ਹਫਤੇ ਚੰਗੀ ਤਰ੍ਹਾਂ ਸਮਝ ਸਕੋਗੇ ਕਿ ਜੇਕਰ ਤੁਸੀਂ ਕੋਈ ਰੂਟੀਨ ਨੂੰ ਆਪਣੇ ਜ਼ਿੰਦਗੀ ਵਿੱਚ ਸ਼ਾਮਿਲ ਕਰਦੇ ਹੋ, ਸਿਹਤ ਨਾਲ ਸੰਬੰਧਿਤ ਤੁਹਾਡੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਇਹ ਹਫਤਾ ਸਿਹਤ ਦੇ ਲਿਹਾਜ਼ ਨਾਲ ਤੁਹਾਨੂੰ ਆਤਮਿਕ ਚਿੰਤਨ ਕਰਨ ਦੇ ਮੌਕੇ ਦੇਵੇਗਾ। ਜੇਕਰ ਤੁਸੀਂ ਸੂਝ-ਬੂਝ ਨਾਲ ਕੰਮ ਲਓਗੇ, ਇਸ ਹਫਤੇ ਤੁਸੀਂ ਹੋਰ ਧਨ ਕਮਾ ਸਕਦੇ ਹੋ। ਹਾਲਾਂਕਿ ਇਸ ਦੇ ਲਈ ਤੁਹਾਨੂੰ ਸਹੀ ਰਣਨੀਤੀ ਬਣਾਉਣ ਅਤੇ ਉਸ ਦੇ ਅਨੁਸਾਰ ਕੰਮ ਕਰਨ ਦੀ ਲੋੜ ਹੋਵੇਗੀ। ਸੰਭਾਵਨਾ ਹੈ ਕਿ ਇਸ ਹਫਤੇ ਤੁਸੀਂ ਕੁਝ ਘਰੇਲੂ ਖਰੀਦਦਾਰੀ ਦੇ ਲਈ ਬਾਹਰ ਜਾਓਗੇ, ਪਰ ਤੁਸੀਂ ਗੈਰ ਜ਼ਰੂਰੀ ਚੀਜ਼ਾਂ ਤੇ ਜ਼ਿਆਦਾ ਖਰਚ ਕਰਕੇ ਆਪਣੇ ਆਪ ਲਈ ਪਰੇਸ਼ਾਨੀ ਪੈਦਾ ਕਰ ਸਕਦੇ ਹੋ। ਇਸ ਨਾਲ ਪਰਿਵਾਰ ਵਿੱਚ ਤੁਹਾਡੇ ਮਾਨ ਸਨਮਾਨ ਵਿੱਚ ਛਵੀ ਤੇ ਪ੍ਰਭਾਵ ਪੈ ਸਕਦਾ ਹੈ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਇਸ ਲਈ ਤੁਹਾਨੂੰ ਪਰਿਵਾਰ ਦੇ ਵਾਦ ਵਿਵਾਦ ਤੋਂ ਬਚਣਾ ਚਾਹੀਦਾ ਹੈ। ਤੇ ਇਹ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਆਪਣੇ ਭਵਿੱਖ ਲਈ ਆਪਣੀ ਮਦਦ ਤੁਸੀਂ ਖੁਦ ਕਰਨੀ ਹੈ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਹਰ ਰੋਜ਼ 21 ਵਾਰ ਓਮ ਨਮः ਸ਼ਿਵਾਏ ਮੰਤਰ ਦਾ ਜਾਪ ਕਰਨਾ ਹੈ। ਅਗਲੀ ਰਾਸ਼ੀ ਹੈ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ, ਇਸ ਹਫਤੇ ਤੁਹਾਡੇ ਸੁਭਾਅ ਵਿੱਚ ਆਪਣੀ ਸਿਹਤ ਨੂੰ ਲੈ ਕੇ ਥੋੜ੍ਹੀ ਜ਼ਿਆਦਾ ਜਾਗਰੂਕਤਾ ਵੇਖੀ ਜਾਵੇਗੀ, ਜਿਸ ਦੇ ਕਾਰਨ ਤੁਸੀਂ ਪਹਿਲਾਂ ਤੋਂ ਬਿਹਤਰ ਖੁਰਾਕ ਲੈਂਦੇ ਹੋਏ ਦਿਖੋਗੇ। ਇਸ ਲਈ ਆਪਣਾ ਰਹਿਣ ਸਹਿਣ ਠੀਕ ਰੱਖੋ, ਚੰਗੀ ਸਿਹਤ ਦਾ ਲੁਤਫ ਉਠਾਓ। ਤੁਹਾਡੀ ਚੰਦਰ ਰਾਸ਼ੀ ਤੋਂ ਕੇਤੂ 8ਵੇਂ ਘਰ ਵਿੱਚ ਮੌਜੂਦ ਹੋਣ ਕਰਕੇ ਭਵਿੱਖ ਵਿੱਚ ਨਿਵੇਸ਼ ਦੀਆਂ ਲੋੜਾਂ ਤੁਹਾਡੀਆਂ ਪੂਰੀਆਂ ਹੋਣਗੀਆਂ। ਤੁਹਾਡੀ ਦੂਜਿਆਂ ਨੂੰ ਸਹਿਮਤ ਕਰਵਾਉਣ ਦੀ ਯੋਗਤਾ ਤੁਹਾਡੇ ਇਸ ਹਫਤੇ ਵਿੱਚ ਪਰਿਵਾਰਕ ਸ਼ਾਂਤੀ ਨੂੰ ਬਣਾ ਕੇ ਰੱਖਣ ਵਿੱਚ ਮਦਦ ਕਰ ਦੇਵੇਗੀ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਤੁਹਾਡੀ ਖੋਹੀ ਹੋਈ ਊਰਜਾ ਤੁਹਾਨੂੰ ਵਾਪਸ ਮਿਲ ਸਕਦੀ ਹੈ। ਇਸ ਹਫਤੇ ਪਰਿਵਾਰ ਵਿੱਚ ਕਿਸੇ ਬੱਚੇ ਦੁਆਰਾ ਚੰਗੇ ਅੰਕ ਪ੍ਰਾਪਤ ਕੀਤੇ ਜਾ ਸਕਦੇ ਹਨ।
ਸੋ ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਸ਼ਨੀਵਾਰ ਨੂੰ ਦਿਵਿਆਂਗ ਲੋਕਾਂ ਨੂੰ ਭੋਜਨ ਖਵਾਓ। ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਇਸ ਹਫਤੇ ਤੁਸੀਂ ਆਪਣੀ ਰੋਜ਼ਾਨਾ ਦੀ ਰੂਟੀਨ ਤੋਂ ਬੋਰ ਹੋ ਜਾਓਗੇ, ਜਿਸ ਦੇ ਕਾਰਨ ਤੁਹਾਡਾ ਮਨ ਰੋਜ਼ਾਨਾ ਦੇ ਕੰਮਾਂ ਤੋਂ ਕੁਝ ਅਲੱਗ ਕਰਨ ਬਾਰੇ ਸੋਚ ਸਕਦਾ ਹੈ। ਅਜਿਹੀ ਸਥਿਤੀ ਵਿੱਚ ਤੁਹਾਨੂੰ ਸਲਾਹ ਦਿੱਤੀ ਜਾਂਦੀ ਹੈ, ਖੇਡ ਕੁੱਦ ਵਰਗੀਆਂ ਗਤੀਵਿਧੀਆਂ ਵਿੱਚ ਹਿੱਸਾ ਲਓ, ਆਪਣੇ ਆਪ ਨੂੰ ਸਿਹਤਮੰਦ ਰੱਖਣ ਵਿੱਚ ਤੁਸੀਂ ਯੋਗ ਹੋ ਜਾਓਗੇ। ਇਸ ਰਾਸ਼ੀ ਦੇ ਜਾਤਕਾਂ ਲਈ ਇਹ ਹਫਤਾ ਆਰਥਿਕ ਉਤਰਾਅ ਚੜ੍ਹਾਅ ਨਾਲ ਭਰਿਆ ਰਹੇਗਾ। ਸ਼ੁਰੂਆਤੀ ਦਿਨ ਤੁਹਾਡੇ ਫਲਦਾਇਕ ਨਹੀਂ ਹੋਣਗੇ, ਪਰੰਤੂ ਹੌਲੀ-ਹੌਲੀ ਵੱਖ-ਵੱਖ ਸਰੋਤਾਂ ਤੋਂ, ਸੰਪਰਕਾਂ ਤੋਂ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਇਸ ਲਈ ਸਲਾਹ ਦਿੱਤੀ ਜਾਂਦੀ ਹੈ, ਕਿਸਮਤ ਦਾ ਉਚਿਤ ਲਾਭ ਉਠਾਓ, ਪੈਸਾ ਬਚਾਉਣ ਤੇ ਧਿਆਨ ਕੇਂਦਰਿਤ ਕਰੋ। ਇਸ ਹਫਤੇ ਤੁਹਾਡੇ ਮਾਤਾ-ਪਿਤਾ, ਵੱਡੇ ਭੈਣ ਭਰਾ ਦੀ ਤੁਹਾਡੀ ਨਿੱਜੀ ਜੀਵਨ ਵਿੱਚ ਜ਼ਰੂਰਤ ਤੋਂ ਜ਼ਿਆਦਾ ਦਖਲ ਅੰਦਾਜ਼ੀ ਤੁਹਾਨੂੰ ਤਣਾਅ ਦੇ ਸਕਦੀ ਹੈ। ਇਸ ਦੌਰਾਨ ਉਹਨਾਂ ਪ੍ਰਤੀ ਤੁਹਾਡਾ ਰਵੱਈਆ ਬੇਹੱਦ ਖਰਾਬ ਹੋ ਜਾਵੇਗਾ, ਮਾਨ ਸਨਮਾਨ ਵਿੱਚ ਗਿਰਾਵਟ ਆ ਜਾਵੇਗੀ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਇਸ ਨਾਲ ਤੁਸੀਂ ਨਾ ਚਾਹੁੰਦੇ ਹੋਏ ਵੀ ਕਈ ਲੋਕਾਂ ਨੂੰ ਆਪਣੇ ਖਿਲਾਫ ਕਰ ਸਕਦੇ ਹੋ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਸ਼ਨੀਵਾਰ ਨੂੰ ਦਿਵਿਆਂਗ ਲੋਕਾਂ ਨੂੰ ਭੋਜਨ ਖਵਾਓ। ਅਗਲੀ ਤੇ ਅਖੀਰਲੀ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਜੀ ਕਿ ਤਰੋਤਾਜ਼ਾ ਹੋਣ ਦੇ ਲਈ ਚੰਗੀ ਤਰ੍ਹਾਂ ਤੁਸੀਂ ਆਰਾਮ ਕਰੋ। ਇਸ ਹਫਤੇ ਤੁਹਾਡੇ ਕੋਲ ਖੁਦ ਲਈ ਕਾਫੀ ਸਮਾਂ ਹੈ। ਇਸ ਮੌਕੇ ਦਾ ਲਾਭ ਉਠਾਓ ਤੇ ਚੰਗੀ ਸਿਹਤ ਦੇ ਲਈ ਪੈਦਲ ਸੈਰ ਲਈ ਜਾਓ। ਸੰਭਵ ਹੋਵੇ ਘਰ ਵਿੱਚ ਰਹਿੰਦੇ ਹੋਏ ਕੋਈ ਛੋਟੀ-ਮੋਟੀ ਕਸਰਤ ਕਰੋ। ਹਮੇਸ਼ਾ ਦੀ ਤਰ੍ਹਾਂ ਇਸ ਹਫਤੇ ਤੁਸੀਂ ਬਾਹਰ ਤਾਂ ਬਹੁਤ ਸਕਾਰਾਤਮਕ ਨਾਲ ਤਾਂ ਹੀ ਨਿਕਲੋਗੇ, ਪਰੰਤੂ ਨਾ ਚਾਹੁੰਦੇ ਹੋਏ ਕਿਸੇ ਕੀਮਤੀ ਵਸਤੂ ਦੇ ਚੋਰੀ ਹੋਣ ਕਾਰਨ ਤੁਹਾਡਾ ਮੂਡ ਖਰਾਬ ਹੋ ਸਕਦਾ ਹੈ। ਇਸ ਦੇ ਚੱਲਦਿਆਂ ਹੋਇਆਂ ਤੁਹਾਡੇ ਸੁਭਾਅ ਵਿੱਚ ਬਦਲਾਵ ਹੋਵੇਗਾ, ਦੂਜਿਆਂ ਨਾਲ ਵਾਦ ਵਿਵਾਦ ਹੋ ਜਾਵੇਗਾ। ਇਸ ਹਫਤੇ ਪਰਿਵਾਰ ਦੇ ਬੱਚੇ ਤੇ ਵੱਡੇ ਬਜ਼ੁਰਗ ਤੁਹਾਡੇ ਤੋਂ ਜ਼ਿਆਦਾ ਸਮੇਂ ਦੀ ਮੰਗ ਕਰਨਗੇ। ਉਹਨਾਂ ਦੀ ਇਸ ਮੰਗ ਨੂੰ ਪੂਰਾ ਕਰਨ ਲਈ ਪੂਰੇ ਅਸਫਲ ਹੋ ਜਾਓਗੇ। ਉਹਨਾਂ ਨੂੰ ਨਾਰਾਜ਼ ਕਰ ਸਕਦੇ ਹੋ। ਤੁਹਾਡੀ ਚੰਦਰ ਰਾਸ਼ੀ ਤੋਂ ਕੇਤੂ ਛੇਵੇਂ ਘਰ ਵਿੱਚ ਮੌਜੂਦ ਹੋਣ ਕਾਰਨ ਕੈਰੀਅਰ ਤੇ ਪੇਸ਼ੇ ਦੇ ਲਿਹਾਜ਼ ਨਾਲ ਤੁਹਾਡੀ ਰਾਸ਼ੀ ਦੇ ਲੋਕ ਤਣਾਅ ਵਿੱਚ ਹੋ ਸਕਦੇ ਹਨ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਜਿਸ ਦਾ ਤੁਸੀਂ ਕਾਫੀ ਸਮੇਂ ਤੋਂ ਕੰਮ ਦਾ ਇੰਤਜ਼ਾਰ ਕਰ ਰਹੇ ਸੀ, ਉਹ ਮੌਕਾ ਤੁਹਾਨੂੰ ਮਿਲ ਸਕਦਾ ਹੈ। ਅਰਥਾਤ ਤੁਸੀਂ ਇਸ ਦੌਰਾਨ ਘੱਟ ਮਿਹਨਤ ਕਰਕੇ ਵੀ ਆਮ ਨਾਲੋਂ ਚੰਗਾ ਲਾਭ ਉਠਾ ਸਕਦੇ ਹੋ। ਸੋ ਦੋਸਤੋ, ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਵੀਰਵਾਰ ਨੂੰ ਗਰੀਬ ਬ੍ਰਾਹਮਣਾਂ ਨੂੰ ਭੋਜਨ ਖਵਾਓ। ਸੋ ਦੋਸਤੋ, ਇਹ ਸਨ ਜੀ ਇਸ ਹਫਤੇ ਦਾ rashifal. ਧੰਨਵਾਦ।